Bhadaur ਨਗਰ ਕੌਂਸਲ 'ਚ ਕੰਮ ਕਰਦੇ ਸਫਾਈ ਸੇਵਕ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਹੜਤਾਲ ਤੇ ਬੈਠੇ ਨੇ ਅਤੇ ਇਹਨਾਂ ਦੀ ਇਹ ਹੜਤਾਲ ਦਾ ਕਾਰਨ ਇਹਨਾਂ ਦੀਆਂ ਰੁਕੀਆਂ ਹੋਈਆਂ ਤਨਖਾਹਾਂ ਨੇ। ਜਦੋਂ ਹੁਣ ਤੱਕ ਇਹਨਾਂ ਦੀਆਂ ਤਨਖਾਹਾਂ ਨਹੀਂ ਮਿਲੀਆਂ ਤਾਂ ਇਹਨਾਂ ਨੇ ਸੰਘਰਸ਼ ਤਿੱਖਾ ਕਰਨ ਦਾ ਫੈਸਲਾ ਕਰ ਲਿਆ। ਇਹਨਾਂ ਸਫਾਈ ਸੇਵਕਾਂ ਵੱਲੋਂ Bhadaur ਤਿੰਨ ਕੌਣੀ ਫਰੀਦਕੋਟ ਬਰਨਾਲਾ ਹਾਈਵੇ ਨੂੰ ਜਾਮ ਕਰਕੇ ਧਰਨਾ ਦਿੱਤਾ ਗਿਆ। ਵੱਡੀ ਗੱਲ ਇਹ ਰਹੀ ਕਿ ਇਸ ਧਰਨੇ ਵਿੱਚ ਇਹਨਾਂ ਦਾ ਸਾਥ ਦੇਣ ਦੇ ਲਈ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਵੀ ਪੁੱਜੇ ਤੇ ਉਧਰੋਂ Sukhpal Khaira ਦੇ ਵਿਧਾਇਕ ਪਿਰਮਲ ਸਿੰਘ ਨੇ ਵੀ ਇਸ ਧਰਨੇ ਵਿੱਚ ਸ਼ਮੂਲੀਅਤ ਕੀਤੀ। ਬੇਸ਼ੱਕ ਕਿਸੇ ਵੇਲੇ ਇਹਨਾਂ ਵੱਲੋਂ ਇਕੱਠਿਆਂ ਬੈਠ ਕੇ ਗੱਲਾਂ ਵੀ ਕੀਤੀਆਂ ਜਾਂਦੀਆਂ ਅਤੇ ਇਕੱਠਿਆਂ ਹੀ ਦੂਜਿਆਂ ਦਾ ਸਾਥ ਵੀ ਦਿੱਤਾ ਜਾਂਦਾ, ਪਰ ਇਸ ਮੌਕੇ ਪਿਰਮਲ ਸਿੰਘ ਖਾਲਸਾ ਅਤੇ ਭਗਵੰਤ ਮਾਨ ਵਿਚਾਲੇ ਦੂਰੀ ਬਣੀ ਰਹੀ। ਇਸ ਧਰਨੇ ਦੌਰਾਨ ਹੀ ਭਗਵੰਤ ਮਾਨ ਵੱਲੋਂ ਡੀਸੀ ਨੂੰ ਫੋਨ ਲਗਾ ਲਿਆ ਗਿਆ। ਭਗਵੰਤ ਮਾਨ ਨੇ ਡੀਸੀ ਦੇ ਨਾਲ ਕੀ ਗੱਲਬਾਤ ਕੀਤੀ, ਤੁਸੀਂ ਖੁਦ ਸੁਣੋ।
ਰੈਗੂਲਰ ਰੈਗੂਲਰ ਮੁਲਾਜ਼ਮ ਦੀ ਸਟੇਟਮੈਂਟ ਆਉਂਦੀ, ਸਾਲ ਬਾਅਦ ਆਉਂਦੀ ਹੈ ਜੀ। ਤੁਹਾਡਾ ਜੀ ਪੀ ਐਫ ਇੰਨਾ।
ਹੈਲੋ ਡੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅ, ਸਰ, ਮੈਂ ਇੱਥੇ Bhadaur ਆਇਆ ਸੀਗਾ, ਜਿਹੜੀ ਉਹ ਸਫਾਈ ਕਰਮਚਾਰੀਆਂ ਦਾ ਜਿਹੜਾ ਚੱਲ ਰਿਹਾ, ਉਹਦਾ ਸਰ ਕੀ ਸਟੇਟਸ ਹੈ ਲੇਟੈਸਟ? ਮੈਂ ਉਹਨਾਂ ਕੋਲ ਹੀ ਬੈਠਾ ਹੁਣ। ਹਾਂਜੀ ਜੀ ਜੀ ਹੂੰ ਹੂੰ ਪਰ ਪਤਾ ਕੀ ਹੈ ਡੀ ਸਾਹਿਬ, ਪ੍ਰੋਬਲਮ ਕੀ ਹੈ ਨਾ, they are they all are hand to mouth, ਹੈ ਨਾ? ਉਹ ਉਹਨਾਂ ਨੇ ਕਿਤੋਂ ਇਧਰੋਂ ਉਧਰੋਂ, ਦੇਖੋ, ਜੋ- ਜੋ ਕਮਾਉਂਦੇ ਨੇ ਉਹੀ ਖਾਂਦੇ ਨੇ। ਸੋ ਉਧਰ ਉਧਰੋਂ ਜਿਹੜੇ ਕਰਜ਼ੇ ਲਏ ਹੋਏ ਨੇ, ਫਿਰ ਉਹਨਾਂ ਦੇ ਅ, ਵਿਆਜ ਜਾਂ ਕੋਈ ਕਿਸ਼ਤਾਂ। ਸੋ ਇਹ ਜੇ ਮੇਰੇ ਕੋਲੇ ਕਮੇਟੀ ਵੱਲੋਂ ਵੀ ਬੈਠੇ ਨੇ ਅ, ਮਾਨਯੋਗ ਕੌਂਸਲਰ ਸਾਹਿਬ ਸਾਰੇ ਨਾ, ਉਹ ਹੁਣ ਮੇਰੇ ਕੋਲ ਲਿਸਟ ਹੈਗੀ ਆ, ਉਹ ਦੋ ਮਹੀਨਿਆਂ ਦੀ ਜਿਹੜੇ ਪੱਕੇ ਨੇ ਉਹਨਾਂ ਦੀ ਅ, ਤਨਖਾਹ ਇਹਨਾਂ ਨੇ ਪਾਤੀ ਤੇ ਉਹ ਕ- ਇਹਨਾਂ ਨੇ ਮਿਲ ਵੀ ਗਈ ਇਹਨਾਂ ਨੂੰ, ਤੇ ਜਿਹੜੇ ਕੱਚੇ ਨੇ ਉਹਨਾਂ ਦੀ ਇੱਕ ਇੱਕ ਮਹੀਨੇ ਦੀ ਪਾਤੀ। ਹੁਣ ਦੋ ਮਹੀਨਿਆਂ ਦੀ ਪੱਕਿਆਂ ਦੀ ਰਹਿ ਗਈ ਤੇ ਇੱਕ ਇੱਕ ਮਹੀਨੇ ਦੀ ਕੱਚੇ ਜਿਹੜੇ ਨੇ ਉਹਨਾਂ ਦੀ ਰਹਿ ਗਈ। ਸੇ ਤੇ ਇਹਦੇ ਚੋਂ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਫੰਡ ਹੋਵੇ ਕਿ ਕਮੇਟੀ ਤੁਹਾਨੂੰ ਉਸ ਵੇਲੇ ਪੇ ਕਰਦੇ ਜਦੋਂ ਉਹਨਾਂ ਕੋਲੇ ਵੈਟ ਵਗੈਰਾ ਦਾ ਆ ਜੇ। ਹਾਂਜੀ ਹਾਂਜੀ
ਇਹਨਾਂ ਨੂੰ ਕਹੋ ਵੀ ਈਓ ਨੂੰ ਕਹਿ ਦਿਓ ਵੀ ਈਓ ਪਾ ਸਕਦਾ ਵੀ ਆਪਾਂ ਸਾਡੇ ਕੋਲ ਚੌਦ੍ਹਵੀਂ ਵਿੱਤ ਕਮਿਸ਼ਨ ਤੋਂ ਉਧਰੋਂ ਗ੍ਰਾਂਟ ਦਾ
ਇੱਕ ਕੋਈ ਚੌਦ੍ਹਵੇਂ ਵਿੱਤ ਕਮਿਸ਼ਨ ਦੀ ਕਹਿੰਦੇ ਗ੍ਰਾਂਟ ਪਈ ਹੈ ਜਿਹੜੀ ਈਓ ਪਾ ਸਕਦਾ, ਜੇ ਤੁਸੀਂ ਉਹ ਆਰਡਰ ਉਹਨਾਂ ਨਾਲ ਗੱਲ ਕਰ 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 ਲਓ। ਹਾਂ ਪਲੀਜ਼, ਕਿਉਂਕਿ ਕਿਉਂਕਿ ਪਤਾ ਕਿ ਇਹ ਕੋਈ ਦੇਖੋ ਸ਼ੌਕ ਨੂੰ ਤਾਂ ਬੈਠੇ ਨਹੀਂ ਇੱਥੇ ਸੜਕ ਤੇ ਕੋਈ, ਹੈ ਨਾ? ਪਰ ਇਹ ਹੈ ਵੀ ਉਹ ਆਮ ਪਬਲਿਕ ਨੂੰ ਵੀ ਕਨਵੀਨੀਅੰਸ ਉਹਦਾ ਖਿਆਲ ਰੱਖਣਾ ਪੈਣਾ ਆਪਾਂ ਨੂੰ, ਹੈ ਨਾ? ਹਾਂ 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 ਹਾਂ, ਕੋਈ ਕੋਈ ਟਾਈਮ ਕੋਈ ਟਾਈਮ ਬਾਉਂਡ ਦੇ ਸਕਦੇ ਹੋ ਸਰ ਵੀ ਕਿੰਨੇ, how long it will take? Okay, ਚਲੋ ਮੈਂ ਇਹਨਾਂ ਨਾਲ ਗੱਲ ਮੈਂ ਮੈਂ ਗੱਲ ਕਰਦਾ ਸਰ, ਮੈਂ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਗੱਲ ਮੈਂ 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 ਗੱਲ ਮੈਂ ਆਪਣੇ ਬਿਹਾਫ ਤੇ ਗੱਲ।
ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ, ਭਗਵੰਤ ਮਾਨ ਦਾ ਇਹਨਾਂ ਸਫਾਈ ਸੇਵਕਾਂ ਬਾਰੇ ਕੀ ਕਹਿਣਾ ਸੀ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਵਾਲਿਆਂ ਦੀਆਂ ਜਿਹੜੀਆਂ ਮੰਗਾਂ ਜਾਇਜ਼ ਨੇ ਜੀ, ਆਪਣੀਆਂ ਤਨਖਾਹਾਂ ਮੰਗ ਰਹੇ ਨੇ ਤੇ ਮੈਂ ਡੀ ਸਾਹਿਬ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਜੀ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਸ ਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਇਹਨਾਂ ਦੇ ਜਿਹੜੇ ਪ੍ਰਧਾਨ ਨੇ ਜਾਂ ਜਿਹੜੀ ਹੋਰ ਜਥੇਬੰਦੀਆਂ ਆਈਆਂ ਨੇ ਉਹ ਸਲਾਹ ਕਰ ਰਹੇ ਨੇ। ਜੇ ਉਹ ਕੋਈ ਲਿਖਤੀ ਇਹਨਾਂ ਨੂੰ ਕੋਈ ਸਰਕਾਰ ਜਿਹੜੀ ਹੈ ਜਾਂ ਪ੍ਰਸ਼ਾਸਨ ਕੋਈ ਲਿਖਤੀ ਗਾਰੰਟੀ ਦੇਵੇ ਕਿ ਹਾਂ ਪੰਦਰਾਂ ਦਿਨਾਂ 'ਚ ਅਸੀਂ ਇਹਨਾਂ ਦਾ ਹੱਲ ਕਰ ਦਾਂਗੇ, ਤਾਂ ਇਹਨਾਂ ਨੂੰ ਵੀ ਕੋਈ ਸ਼ੌਕ ਨਹੀਂ ਹੈਗਾ ਇੱਥੇ ਫੋਟੋਆਂ ਖਿਚਾਉਣ ਤਾਂ ਆਏ ਨਹੀਂ ਹੈਗੇ ਅਖਬਾਰਾਂ 'ਚ ਜਾਂ ਕੋਈ ਟੈਲੀਵਿਜ਼ਨ 'ਤੇ ਆਉਣ ਵਾਸਤੇ। ਸੋ ਇਹਨਾਂ ਨੂੰ ਵੀ ਤੰਗ ਸ਼ੌਕ ਨਹੀਂ ਹੈਗਾ ਲੋਕਾਂ ਨੂੰ ਤੰਗ ਕਰਨ ਦਾ। ਇਹ ਆਪਣੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨ ਰਹੇ ਨੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ।
ਧਰਨੇ ਤੇ ਬੈਠੇ ਇਹਨਾਂ ਸਫਾਈ ਸੇਵਕਾਂ ਨੂੰ ਤਨਖਾਹ ਨਾ ਮਿਲਣ ਕਰਕੇ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਣਾ ਵੀ ਔਖਾ ਹੋ ਗਿਆ, ਜਿਸ ਕਰਕੇ ਇਹਨਾਂ ਨੂੰ ਹੁਣ ਸੰਘਰਸ਼ ਕਰਨਾ ਪੈ ਰਿਹਾ।
ਇਹ ਸਾਡੀਆਂ ਮੈਨ ਮੰਗ ਤਾਂ ਜੀ ਤਨਖਾਹ ਹੀ ਹੈ ਵੀ ਮੈਨ ਮੰਗ ਸਾਡੀ ਤਨਖਾਹ ਹੈ। ਇਹ ਜਦੋਂ ਵੀ ਲੈਂਦੇ ਹਾਂ ਅਸੀਂ ਹੜਤਾਲ ਕਰਕੇ ਹੀ ਲੈਂਦੇ ਹਾਂ। ਜਦੋਂ ਵੀ ਮੈਂ ਆਉਣਾ ਇੱਥੇ ਹੜਤਾਲ ਕਰਾ ਕੇ ਫਿਰ ਤਨਖਾਹ ਦਵਾ ਕੇ ਜਾਂਦਾ ਇਹਨਾਂ ਨੂੰ। ਹੁਣ ਇਹਨਾਂ ਦੀ ਚਾਰ ਚਾਰ ਮਹੀਨੇ ਦੀ ਤਨਖਾਹ ਹੈ, ਇਹ ਚਾਰ ਚਾਰ ਮਹੀਨੇ ਦੀ ਤਨਖਾਹ ਦੇ ਨਹੀਂ ਰਹੇ। ਅਸੀਂ ਈਓ ਸਾਹਿਬ ਨਾਲ ਗੱਲ ਕੀਤੀ, ਮੈਂ ਈਓ ਸਾਹਿਬ ਮੈਂ ਤੁਸੀਂ ਦੋ ਮਹੀਨੇ ਦੀ ਤਨਖਾਹ ਭਰ ਗਏ ਸੀ, ਇਹਨਾਂ ਦੀ ਤਨਖਾਹ ਦੇ ਦਿਓ। ਉਹ ਕਹਿੰਦਾ ਵੀ ਮੈਂ ਤਾਂ ਇੱਥੋਂ ਨਿਕਲਣ ਦੇ ਮਾਰੇ ਨੇ ਤਨਖਾਹ ਚੈੱਕ ਕੱਟਿਆ ਸੀਗਾ, ਨਹੀਂ ਮੈਂ ਦੋ ਮਹੀਨੇ ਦੀ ਤਨਖਾਹ ਨਹੀਂ ਦੇਣੀ ਇਹਨਾਂ ਨੂੰ। ਅਤੇ ਉਹਨੇ ਚੈੱਕ ਕੈਂਸਲ ਕਰ ਦਿੱਤਾ ਉਹ। ਅਤੇ ਫਿਰ ਅਸੀਂ ਮਾਈ ਵੀ ਹੁਣ ਤੂੰ ਇੱਥੋਂ ਨਿਕਲ ਜਾਏਗਾ ਦਫ਼ਤਰ 'ਚੋਂ, ਅਸੀਂ ਨਿਕਲਣ ਨਹੀਂ ਦਿੱਤਾ। ਫਿਰ ਇਹ ਆਪਣੇ ਆਏ ਸੀਗੇ ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ ਕਹਿੰਦਾ ਵੀ ਮੇਰੇ ਕਿਹੋਂ ਕੱਢ ਦਿਓ ਇਹਨੂੰ ਬਾਹਰ। ਰਾਤ ਨੂੰ ਅਸੀਂ ਇਹ ਸਾਢੇ ਸੱਤ ਵਜੇ ਛੇ ਵਜੇ ਕੱਢਿਆ ਈਓ ਸਾਹਿਬ। ਅਤੇ ਤਹਿਸੀਲਦਾਰ ਵੀ ਉਦੋਂ ਮੁੜ ਕੇ ਤਹਿਸੀਲਦਾਰ ਕਹਿੰਦਾ ਮੈਂ ਐਸ ਡੀ ਐਮ ਸਾਹਿਬ ਗੱਲ ਕਰਦਾ, ਐਸ ਡੀ ਐਮ ਸਾਹਿਬ ਇੱਥੇ ਆਏ, ਮੈਂ ਵੀ ਐਸ ਡੀ ਐਮ ਸਾਹਿਬ ਮੈਂ ਤਨਖਾਹ ਦਵਾ ਦਿਓ ਸਾਨੂੰ, ਹੋਰ ਕੀ ਹੈ। ਉਹ ਕਹਿੰਦਾ ਮੈਂ ਗੱਲ ਹੀ ਨਹੀਂ ਕਰਨੀ, ਕਹਿੰਦਾ ਆਹ ਦੂਜੀ ਜਥੇਬੰਦੀਆਂ ਸੀ ਸਾਡੇ ਨਾਲ ਮਾਸਟਰ ਸੀਗੇ, ਹੋਰ ਕਿਸਾਨ ਯੂਨੀਅਨ ਵਾਲੇ ਸੀਗੇ। ਉਹ ਕਹਿੰਦਾ ਮੈਂ ਤਾਂ ਲੇਬਰ ਨਾਲ ਗੱਲ ਕਰਨੀ ਹੈ, ਕਹਿੰਦਾ ਕਿਸੇ ਜਥੇਬੰਦੀ ਨਾਲ ਨਹੀਂ ਗੱਲ ਕਰਨੀ। ਮੈਂ ਵੀ ਜਥੇਬੰਦੀ ਤਾਂ ਮੈਂ ਕਿਹਾ ਮੈਂ ਵੀ ਆਉਣਾ। ਕਹਿੰਦਾ ਜੀ ਨਹੀਂ, ਕਹਿੰਦਾ ਮੈਂ ਕਿਸੇ ਨਾਲ ਨਹੀਂ ਗੱਲ ਕਰਨੀ। ਉਹ ਉੱਠ ਕੇ ਤੁਰਦਾ ਲੱਗਿਆ। ਹੁਣ ਉਦੋਂ ਮੁੜ ਕੇ ਸਾਡੇ ਬੰਦੇ ਭੁੱਖ ਹੜਤਾਲ 'ਤੇ ਬਹਿ ਗਏ ਅਤੇ ਉਦੋਂ ਮੁੜ ਕੇ ਇਹਨਾਂ ਨੇ ਕੋਈ ਸਾਡੀ ਹੁਣ ਤੱਕ ਕੋਈ ਸੁਣਵਾਈ ਨਹੀਂ ਕੀਤੀ। ਸਾਡਾ ਪੀ ਐਫ ਜਿਹੜਾ ਕੱਟਿਆ ਜਾਂਦਾ ਉਹ ਸਾਨੂੰ ਕੋਈ ਪਤਾ ਨਹੀਂ ਵੀ ਕਿੰਨਾ ਕੱਟਿਆ ਗਿਆ, ਕਿੰਨੇ ਹੁਣ ਤੱਕ ਇਹਨਾਂ ਨੇ ਸਾਡੇ ਤੋਂ ਕੋਈ ਹਿਸਾਬ ਨਹੀਂ ਦਿੱਤਾ। ਇਹ ਤਨਖਾਹ ਤਾਂ ਦੇਣੀ ਦੀ ਦੂਰ ਹੈ। ਇਹਨਾਂ ਕੋਲੇ ਹੁਣ ਇਸ ਟਾਈਮ ਪੱਚੀ ਤੀਹ ਲੱਖ ਰੁਪਈਆ ਪਿਆ। ਇਹ ਚਾਹਣ ਤਨਖਾਹ ਤਾਂ ਇਹ ਹੁਣ ਹੀ ਦੇ ਸਕਦੇ ਨੇ। ਇਹਨਾਂ ਨੇ ਸਿਰਫ ਸਾਨੂੰ ਲੋਕਾਂ ਨੂੰ ਭੁੱਖੇ ਮਾਰਨ ਤੱਕ ਸੋਚਿਆ ਹੋਇਆ ਇਹਨਾਂ ਨੇ।
ਜੇ ਹਜੇ ਵੀ ਤਨਖਾਹ ਨਹੀਂ ਮਿਲਦੀ ਤਾਂ ਤੁਸੀਂ ਹੁਣ ਅਗਲਾ ਸੰਘਰਸ਼ ਕੀ ਰਹੂ ਤੁਹਾਡਾ?
ਇਹ ਤੂੰ ਵੀ ਸੰਘਰਸ਼ ਅੱਗਾ ਹੈ ਸਾਡਾ, ਇਹ ਬ- ਬਰਨਾਲਾ ਜ਼ਿਲ੍ਹਾ ਹੀ ਬੰਦ ਹੋਊਗਾ ਸਾਰਾ ਅਤੇ ਬਠਿੰਡਾ ਜ਼ਿਲ੍ਹਾ ਵੀ ਬੰਦ ਕੀਤਾ ਜਾਊਗਾ, ਇਹਨਾਂ ਨੇ ਨਾ ਸਾਡੀਆਂ ਤਨਖਾਹ ਦਿੱਤੀਆਂ ਤਾਂ। ਅਤੇ ਸੰਘਰਸ਼ ਇਹ ਤੋਂ ਵੀ ਜ਼ਿਆਦਾ ਤਿੱਖਾ ਕੀਤਾ ਜਾਊਗਾ।
ਇਸ ਤੋਂ ਬਾਅਦ ਭਗਵੰਤ ਮਾਨ ਨੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਯੂਨੀਵਰਸਿਟੀ ਬਣਾਉਣ ਦੇ ਕੀਤੇ ਐਲਾਨ ਦਾ ਸਵਾਗਤ ਵੀ ਕੀਤਾ।
ਬੜੀ ਅੱਛੀ ਗੱਲ ਹੈ ਜੀ, ਉਹਨਾਂ ਨੇ ਤਾਂ ਪਹਿਲਾਂ ਵੀ ਪਹਿਲ ਕੀਤੀ ਸੀਗੀ ਤੇ ਹੁਣ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਉਹ ਕੰਪਲੀਟ ਹੋ ਜਾਣਾ ਚਾਹੀਦਾ ਔਰ ਇਹ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਕਿਹਦਾ ਨਾਂ ਜਿਹੜਾ ਨੀਂਹ ਪੱਥਰ ਤੇ ਲਿਖਿਆ ਜਾਊਗਾ ਉੱਪਰ, ਕਿਹਦਾ ਨਾਂ ਥੱਲੇ, ਇਸ ਚੱਕਰ 'ਚ ਨਹੀਂ ਪੈਣਾ ਚਾਹੀਦਾ। ਗੁਰੂ ਨਾਨਕ ਸਾਹਿਬ ਦੇ ਨਾਂ ਤੇ ਜੋ ਬਣ ਰਿਹਾ ਉਹ ਤੋਂ ਉੱਪਰ ਨਾਮ ਕੋਈ ਨਹੀਂ।
ਇਸ ਮੌਕੇ Bhadaur ਹਲਕੇ ਦੇ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਬਾਗੀ ਨੇਤਾ Pirmal Singh Khalsa ਵੱਲੋਂ ਭਗਵੰਤ ਮਾਨ ਤੋਂ ਬਣਾਈ ਦੂਰੀ ਬਾਰੇ ਵੀ ਪੱਤਰਕਾਰਾਂ ਵੱਲੋਂ ਸਵਾਲ ਕੀਤਾ ਗਿਆ, ਤਾਂ ਇਸ ਤੇ ਭਗਵੰਤ ਮਾਨ ਕਹਿਣ ਲੱਗੇ ਕਿ Pirmal Singh Khalsa ਵੀ ਉਹਨਾਂ ਦੇ ਵਿਧਾਇਕ ਨੇ ਅਤੇ ਉਹਨਾਂ ਨੂੰ ਉਮੀਦ ਹੈ ਕਿ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ।
ਨਹੀਂ, ਐਮਐਲਏ ਤਾਂ ਹੈਗੇ ਨੇ ਅਜੇ, ਅਜੇ ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਹੋਇਆ, ਪਰ ਉਹ ਅਸੀਂ ਵੇਟ ਕਰ ਰਹੇ ਹਾਂ ਕਿ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਹੁਣ ਵੇਖਣਾ ਹੋਵੇਗਾ ਕਿ ਭਗਵੰਤ ਮਾਨ ਵੱਲੋਂ ਡੀਸੀ ਨੂੰ ਕੀਤੇ ਗਏ ਫੋਨ ਦਾ ਅਸਰ ਕਦੋਂ ਤੱਕ ਹੁੰਦਾ ਹੈ ਅਤੇ ਇਹਨਾਂ ਸਫਾਈ ਸੇਵਕਾਂ ਦੇ ਚਿਹਰਿਆਂ ਦੀ ਰੌਣਕ ਵਾਪਸ ਕਦੋਂ ਆਉਂਦੀ ਹੈ। Bhadaur ਤੋਂ ਸਾਹਿਬ ਸੰਧੂ ਦੇ ਨਾਲ ਰਾਜੇਸ਼ ਕੁਮਾਰ, Punjabi lok channel.